ਸਾਡੇ ਵੀਰ ਹਰਮੀਤ ਸਿੰਘ ਜੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਕੁਝ ਕਰਨਾ ਤਾਂ ਵਧੀਆ ਕਰੋ, ਵਰਨਾ ਨਾ ਕਰੋ। ਚੱਲਣਾ ਜਾਏਂਗੇ ਨਾ ਆਗੇ। ਤੇਰਾ ਫੋਨ ਖਾਲੀ ਮੈਚ ਨਹੀਂ ਹੋ ਰਹਾ ਨਾ। ਤੁਸੀਂ ਦੇਖ ਸਕਦੇ ਹੋ ਸੰਗਤ ਇੱਥੇ ਲੋਹੜੀ ਮਨਾ ਰਹੀ ਆ, ਲੋਹੜੀ, ਲੋਹੜੀ ਜੋ ਵੀ ਆ। ਹੁਣ ਮੈਂ ਕਈ ਬੰਦਿਆਂ ਨੂੰ ਇਹਦੇ ਬਾਰੇ ਪੁੱਛਿਆ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਹੁਣ ਜਿਹਨੇ ਵੀ ਮੈਨੂੰ ਜੋ ਕੁਝ ਵੀ ਕਹਿਤਾ, ਮੈਂ ਤੁਹਾਨੂੰ ਕਹਿਣ ਲੱਗਾ, ਤੁਸੀਂ ਸੁਣ ਲਿਓ। ਸਭ ਤੋਂ ਪਹਿਲੀ ਚੀਜ਼, ਇੱਕ ਨੇ ਕਿਹਾ ਕਿ ਕਹਿੰਦੇ ਹੁਣ ਬਸੰਤ ਰਿਤੂ ਦੀ ਸ਼ੁਰੂਆਤ ਹੁੰਦੀ ਆ ਤੇ ਜਿੰਨੇ ਵੀ ਮਤਲਬ ਪਤਝੜ ਦਾ ਮੌਸਮ ਕਹਿੰਦੇ ਇੱਥੇ ਖਤਮ ਹੁੰਦਾ ਹੈ ਨਾ, ਇੱਥੇ ਖਤਮ ਹੋ ਕੇ ਹੁਣ ਸਾਰੇ ਮਤਲਬ ਜਿਹੜੇ ਫਰੂਟਸ ਹੈਗੇ ਆ, ਜਿਹੜੇ ਪਲਾਂਟਸ ਹੈਗੇ ਆ, ਜਿਹੜੇ ਟਰੀਜ਼ ਆ, ਉਹ ਅਗੇਨ ਗਰੋ ਹੁੰਦੇ ਆ।
ऑटम खत्म हो गया, स्प्रिंग।
ਹਾਂ, ਜੋ ਵੀ ਇਹਨੇ ਕਹਿਤਾ ਉਹ ਤਾਂ ਹੁਣ ਕਹਿੰਦੇ ਉਹਦੀ ਖੁਸ਼ੀ ਕਰਕੇ ਆਪਾਂ ਆਹ ਚੀਜ਼ ਕਰਦੇ ਆ। ਦੂਜੀ ਚੀਜ਼ ਕਿ ਹੁਣ ਕਹਿੰਦੇ ਠੰਡ ਇਸ ਦਿਨ ਤੋਂ ਕਹਿੰਦੇ ਕਮ ਹੋਣਾ ਸ਼ੁਰੂ ਹੁੰਦੀ ਆ ਹੌਲੀ ਹੌਲੀ, ਜਿੰਨੀ ਵੀ ਠੰਡ ਆ ਹੁਣ ਇੱਧਰੋਂ ਕਮ ਹੁੰਦੀ ਆ, ਤਾਂ ਉਹਦੇ ਕਰਕੇ ਵੀ ਕਹਿੰਦੇ ਆਹ ਚੀਜ਼ ਕਰਦੇ ਆ। ਤੇ ਇੱਕ ਹੋਰ ਚੀਜ਼ ਕਿ ਜਿਹੜੇ ਕਿਸਾਨ ਲੋਕ ਹੈਗੇ ਆ, ਉਹ ਅਗਨੀ ਦੇਵਤਾ ਨੂੰ ਕਹਿੰਦੇ ਮਤਲਬ ਉਹਨੂੰ ਮਤਲਬ ਪ੍ਰਸ਼ਾਦ ਵਗੈਰਾ ਜੋ ਵੀ ਆ ਚੜ੍ਹਾ ਕੇ ਅਗਨੀ ਦੇਵਤਾ ਨੂੰ ਆਹ ਵਿਸ਼ ਮੰਗਦੇ ਆ ਸੋ ਕਾਲਡ ਕਿ ਜਦ ਤੁਸੀਂ ਆਪਣੀ ਮਤਲਬ ਧੂਪ ਲੈ ਕੇ ਆਓਗੇ, ਹੈ ਨਾ, ਸਨਲਾਈਟ, ਉਹ ਚੰਗੀ ਹੋਵੇ ਤੇ ਸਾਡੀ ਫਸਲ ਵਧੀਆ ਹੋਵੇ। ਇੱਕ ਕਾਰਨ ਇਹ ਵੀ ਹੈਗਾ। ਹੁਣ ਇੱਕ ਹੋਰ ਕਾਰਨ ਜਿਹੜਾ ਮੈਂ YouTube ਤੇ ਸੁਣਿਆ, ਉਹ ਕੋਈ ਦੋ ਕੁੜੀਆਂ ਸੀਗੀਆਂ ਜਿਹੜੀ ਬਾਹਮਣ ਦੀ ਕੁੜੀਆਂ ਸੀਗੀਆਂ ਤੇ ਉਹਨਾਂ ਦਾ ਵਿਆਹ ਨਹੀਂ ਹੋ ਰਿਹਾ ਸੀ। ਤੇ ਕਹਿੰਦੇ ਕੋਈ ਮੁਸਲਮਾਨ, ਹੁਣ ਮੈਨੂੰ ਪੱਕਾ ਨਹੀਂ ਪਤਾ, ਮੈਨੂੰ ਜੱਜ ਨਾ ਕਰਿਓ ਕਿ ਇਹ ਐਵੇਂ ਹੀ ਕੁਝ ਬੋਲ ਰਿਹਾ। ਮੈਂ ਸੁਣਿਆ ਸੀ ਥੋੜ੍ਹਾ ਬਹੁਤਾ, ਮੈਨੂੰ ਤਾਂ ਹੈਗਾ ਕਿ ਉਹ ਦੋ ਕੁੜੀਆਂ ਦਾ ਬਾਅਦ 'ਚ ਜੰਗਲ ਦੇ ਵਿੱਚ ਵਿਆਹ ਕਰਾਉਣ ਵਾਸਤੇ ਉਹਨਾਂ ਨੂੰ ਲੈ ਕੇ ਗਏ ਸੀ ਤੇ ਕਿਸੇ ਔਰ ਨੂੰ, ਮਤਲਬ ਜਿਹੜਾ ਮੁਸਲਮਾਨ ਰਾਜਾ ਸੀਗਾ, ਉਹਨੂੰ ਆਹ ਨਾ ਸ਼ੱਕ ਪਵੇ ਕਿ ਜੰਗਲ ਦੇ ਵਿੱਚ ਇੱਕ ਅਲੱਗ ਜਗ੍ਹਾ ਸਾਈਡ ਤੇ ਕਿਉਂ ਇੰਨੀ ਅੱਗ ਜਲ ਰਹੀ ਆ। ਤਾਂ ਉਹ ਚੀਜ਼ ਨੂੰ ਅਣਦੇਖਾ ਕਰਨ ਵਾਸਤੇ ਜਿੰਨੇ ਵੀ ਪਿੰਡ ਦੇ ਲੋਕੀ ਸੀਗੇ, ਉਹ ਸਾਰਿਆਂ ਨੇ ਕਹਿੰਦੇ ਇੱਦਾਂ ਦੀ ਅੱਗ ਜਲਾ ਕੇ ਆਪਣੇ ਘਰ ਦੇ ਸਾਹਮਣੇ ਬਹਿ ਗਏ ਸੀ। ਤੇ ਫਿਰ ਬਾਅਦ 'ਚ ਉਹ ਰਾਜਾ ਨੂੰ ਲੱਗਿਆ ਕਿ ਇਹ ਨਾਰਮਲ ਆ, ਸਾਰੇ ਲੋਕੀ ਕਰ ਰਹੇ ਆ, ਕੋਈ ਸਪੈਸ਼ਲ ਨਹੀਂ ਆ ਇਹਦੇ ਵਿੱਚ। ਤੇ ਇੱਦਾਂ ਉਹ ਦੋ ਕੁੜੀਆਂ ਦਾ ਵਿਆਹ ਹੋ ਗਿਆ ਸੀ। ਹੁਣ ਇਹੀ ਦੋ ਕੁੜੀਆਂ ਦੇ ਉੱਪਰ ਹੋਰ ਦੋ ਤਿੰਨ ਸਟੋਰੀਆਂ ਵੀ ਹੈਗੀਆਂ, ਮੈਨੂੰ ਓਨਾ ਕੁ ਨਹੀਂ ਪਤਾ, ਬਟ ਜੋ ਵੀ ਆ, ਮੇਰਾ ਕਹਿਣਾ ਤਾਂ ਆਹੀ ਆ, ਭਾਵੇਂ ਨਵਾਂ ਸਾਲ ਹੋਵੇ, ਭਾਵੇਂ ਕੋਈ ਤਿਉਹਾਰ ਹੋਵੇ, ਜੇ ਸੰਗਤ ਇੱਕ ਜਗ੍ਹਾ ਇਕੱਠਾ ਹੋ ਰਹੀ ਆ, ਨਾਮ ਜਪ ਰਹੀ ਆ, ਤਾਂ ਫਿਰ ਵਧੀਆ ਗੱਲ ਆ, ਉਹਦੇ 'ਚ ਬੁਰਾ ਕੁਛ ਨਹੀਂ ਆ।
ਤਾਂ ਸੰਗਤਾਂ ਨੂੰ ਆਹੀ ਆ ਕਿ ਜਦੋਂ ਵੀ ਕੁਝ ਹੋਵੇ ਨਾਲ ਆਇਓ, ਸੈਲੀਬ੍ਰੇਟ ਕਰਨਾ ਵੱਖਰੀ ਜਿਹੀ ਗੱਲ ਆ। ਗੁਰਦੁਆਰਾ ਸਾਹਿਬ ਆ ਕੇ ਆਪਣਾ ਨਾਮ ਜਪਿਓ, ਨਿਤਨੇਮ ਕਰਿਓ, ਹੈ ਨਾ, ਰਹਿਰਾਸ ਸਾਹਿਬ ਦਾ ਪਾਠ ਕਰਿਓ, ਜੋ ਹੈਗਾ ਉਹ ਕਰਿਓ ਤੇ ਖੁਸ਼ੀਆਂ ਮਾਣੋ, ਬਸ ਹੋਰ ਕੁਝ ਨਹੀਂ ਜੀ। ਅਸੀਂ ਵੀ ਚੱਲਦੇ ਆ ਹੁਣ, ਆਪਾਂ ਉਸਤਾਦ ਦੇ ਕੋਲ ਜਾ ਕੇ ਆਉਂਦੇ ਆ, ਚੱਕਰ ਮਾਰ ਕੇ ਆਉਂਦੇ ਆ। ਉਹ ਵੀ ਪੰਜਾਬੀ ਆ ਨਾ ਆਪਣਾ, ਉਹਨੂੰ ਵਿਸ਼ ਕਰਕੇ ਆਉਂਦੇ ਆ। ਉੱਧਰ ਵੀ ਲਾਈ ਆ ਲੋਹੜੀ ਤੇ ਇੱਥੇ ਵੀ। ਤੇ ਚੱਲਦੇ ਆ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਤੇ ਬੱਚੋ, ਇਹ ਆਪਣਾ ਮਾਈ ਭਾਗੋ ਜੀ ਦਾ ਬੁੰਗਾ, ਇਸ ਦੇ ਸਾਹਮਣੇ ਵੀ ਲਾਉਂਦੇ ਆ ਜੀ। अबे दाढ़ी को सेक लगता, तू क्या है तू भाई?
जो है वो चल जाएगी ना, आ रही तो। अरे, तो उल्टा और बारीक है।
ਆ ਕਰੋ ਜੀ ਬੁੰਗੇ ਸਾਹਿਬ ਦੇ ਦਰਸ਼ਨ।
ਲੋਹੜੀ ਦਾ ਦਿਹਾੜਾ ਮਨਾਉਂਦੇ ਪਰਿਵਾਰ ਵਿਖੇ ਸੁੱਖ ਸ਼ਾਂਤੀ ਦੇ ਰੋਗ ਚੜ੍ਹਦੀ ਕਲਾ, ਕਹਿੰਦਾ ਕਿਹੜਾ ਵਾਲਾ ਚੜ੍ਹਦੀ ਕਲਾ ਵਾਲਾ ਜੀਵਨ ਕਈ ਤਰ੍ਹਾਂ ਦਾ ਆਪਣਾ ਕਾਰੋਬਾਰ ਕਰਦੇ ਕੋਈ।
छोड़ दे।
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਮੈਂ ਹਰਮੀਤ ਸਿੰਘ ਜੀ।
ਬੋਲੋ ਕੁਝ।
ਸਾਰੀਆਂ ਸੰਗਤਾਂ ਨੂੰ ਲੋਹੜੀ ਦੇ ਬੇਅੰਤ ਬੇਅੰਤ ਵਧਾਈਆਂ ਹੋਣ ਅਤੇ ਸਾਰੀ ਫੌਜ ਚੜ੍ਹਦੀ ਕਲਾ 'ਚ ਰਹਿਣ, ਤਿਆਰ ਬਰ ਤਿਆਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਕਿਰਪਾ ਸਦਕਾ ਸਾਡੇ ਵੀਰ ਹਰਮੀਤ ਸਿੰਘ ਜੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਅਗਾਂਹ ਤਰੱਕੀ ਕਰਨ ਦਾ ਬਲ ਬਖਸ਼ੋ।
ਕਿਰਪਾ ਜੀ, ਕਿਰਪਾ।
ਚੰਗਾ ਜੀ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ <laughs> ਚੱਲ ਬੜਾ।
ਫਤਿਹ। ਗੁੜ ਹੈ ਮੇਰੇ ਹੱਥ ਵਿੱਚ।
ਆ ਦਰਸ਼ਨ ਕਰੋ ਜੀ ਸ਼ਸਤਰਾਂ ਦੇ, ਬਹੁਤ ਹੀ ਪੁਰਾਤਨ ਬਰਛਿਆਂ ਨਾਲੇ ਬਹੁਤ ਹੀ ਵਜ਼ਨ ਤੇ ਬਹੁਤ ਹੀ ਪੁਰਾਣੀ ਤੋਪ ਆ। ਦਾਸ ਨੇ ਆਪਣੇ ਹੱਥ ਨਾਲ ਚੱਕ ਕੇ ਦੇਖੀ ਸੀਗੀ ਆਪਣੇ ਯਾਰਾਂ ਦੇ ਨਾਲ, ਜਦ ਤੱਕ ਇਸ਼ਨਾਨ ਨੂੰ ਅਸੀਂ ਸੇਵਾ ਕਰ ਰਹੇ ਸੀਗੇ। ਬਹੁਤ ਜ਼ਿਆਦਾ ਭਾਰੀ ਤੋਪ ਆ ਇਹ। ਨਿਸ਼ਾਨ ਸਾਹਿਬ ਹੈਗੇ ਨੇ ਜਿਹੜੇ ਆਪਾਂ ਨਗਰ ਕੀਰਤਨਾਂ ਦੇ ਵਿੱਚ ਕੱਢਦੇ ਨੇ।
ਕਿਆ ਬੋਲੇ? ਸਤਿ ਸ੍ਰੀ ਅਕਾਲ। ਗੁਰੂ ਪੰਥ ਖਾਲਸੇ ਦੇ ਬਿਰੋਲੇ ਚੜ੍ਹਦੀ ਕਲਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ। ਬੋਲੋ ਬਾਬਾ ਜੀ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਇਹ ਕਿਆ ਥਾ? ਅਸੀਂ ਆ ਗਏ ਜੀ ਉੱਪਰ ਨੂੰ ਤੁਹਾਨੂੰ ਵਧੀਆ ਦਰਸ਼ਨ ਕਰਾਉਣ ਵਾਸਤੇ, ਕਿਉਂਕਿ ਸਾਡਾ ਰੂਲ ਹੈਗਾ, ਜੇ ਕੁਝ ਕਰਨਾ ਤਾਂ ਵਧੀਆ ਕਰੋ, ਵਰਨਾ ਨਾ ਕਰੋ। ਆ ਦੇਖਿਓ ਜੀ, ਅੱਗ ਕਾਫੀ ਕਮ ਹੋ ਚੁੱਕੀ ਆ, ਨਾਲ ਉਹ ਪਿੱਛੇ ਜਿੱਥੇ ਅੱਗ ਲਾਈ ਆ ਉੱਧਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਅੱਗ ਨਹੀਂ, ਲੋਹੜੀ, ਲੋਹੜੀ। ਅੱਗ ਨਹੀਂ ਕਹਿੰਦੇ।
ਅਬੇ ਲੋਹੜੀ ਬੋਲਤੇ ਉਹਨੂੰ।
ਲੋਹੜੀ ਕਹਿੰਦੇ, ਆਪਾਂ ਤਾਂ ਲੋਹੜੀ ਕਹਿੰਦੇ।
ਲੋਹੜੀ?
ਲੋਹੜੀ।
ਇੱਧਰ ਅੱਗ ਲਾਉਣੀ ਠੀਕ ਆ, ਇੱਕ ਦੂਜੇ ਦੇ ਜ਼ਿੰਦਗੀ 'ਚ ਨਾ ਲਾਇਆ ਕਰੋ, ਵਧੀਆ ਨਹੀਂ ਹੁੰਦਾ। ਜਲਸਨੈਸ ਖਤਮ ਕਰੋ। ਜਿਹੜਾ ਤੁਹਾਨੂੰ ਲੱਗ ਰਿਹਾ ਤੁਹਾਡੇ ਨਾਲ ਜਲਸ ਹੈਗਾ, ਉਹਦੀ ਯਾਰੀ ਛੱਡੋ।
ਰਲ ਮਿਲ ਕੇ ਰਹੋ ਤੇ ਨਾਮ ਜਪਿਆ ਕਰੋ ਬਸ।
ਨਾਮ ਜਪੋ ਬਸ, ਜਪੋ ਬਸ, ਜਪਤੇ ਰਹੋ ਖਾਲੀ, ਵਲੌਗ ਦੇਖਤੇ ਦੇਖਤੇ ਵੀ ਜਪਿਆ ਕਰੋ। ਵਾਹਿਗੁਰੂ, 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 ਵਾਹਿਗੁਰੂ। ਅਕਾਲ।
ਸਿਨੇਮੈਟਿਕ ਲੈ ਕੇ ਡਾਲ ਦੇਣਾ ਵਿੱਚ ਵਿੱਚ।
ਵੇਖ ਸਕਦੇ ਹੋ ਜੀ, ਬਾਬਾ ਜੀ ਵੀ ਆ ਗਏ ਆ। ਤੇ ਨਾਲ ਹੀ ਅੱਜ ਬਾਬਾ ਜੀ ਦੀ ਸ਼ਾਇਦ, ਮਤਲਬ ਬਾਬਾ ਜੀ ਨੂੰ ਸ਼ਾਇਦ ਅੱਜ 25 ਸਾਲ ਹੋ ਗਏ ਆ ਸੇਵਾ ਤੇ ਛੱਡ ਕੇ। ਤੇ ਅੱਜ ਬਾਬਾ ਜੀ ਦਾ ਉਹ ਵੀ ਸੈਲੀਬ੍ਰੇਟ ਕੀਤਾ ਸੀ ਸਵੇਰ, ਮੈਂ ਗਿਆ ਨਹੀਂ।
ਰੀਲ ਪਾਈ ਆ, ਚੈੱਕ ਕਰ ਲਓ।
ਹਾਂ, ਰੀਲ ਪਾਈ ਆ, ਚੈੱਕ ਕਰੋ, ਫੋਲੋ ਕਰੋ, ਸਭ ਕਮੈਂਟ ਕਰੋ। ਬਾਕੀ ਬਾਬਾ ਜੀ ਜਾ ਰਹੇ ਆ ਜੀ ਹੁਣ ਆਰਾਮ ਕਰਨ ਵਾਸਤੇ, ਕਿਉਂਕਿ ਬਾਕੀ ਸਾਰਿਆਂ ਨੇ ਤਾਂ ਜਾ ਕੇ ਸੋ ਜਾਣਾ, ਬਾਬੇ ਨੂੰ ਜਾ ਕੇ ਆਰਾਮ ਕਰਕੇ ਸਵੇਰ ਫਿਰ ਆ ਕੇ ਸੇਵਾ ਸਾਂਭਣੀ ਹੁੰਦੀ ਆ। ਤਾਂ ਅਸੀਂ ਵੀ ਚੱਲਦੇ ਆ ਹੁਣ ਤੇ ਜਾ ਕੇ ਕਰਦੇ ਆ ਕੁਛ। ਆਪਣੇ ਮਾਤਾ ਜੀ ਸੇਵਾ ਕਰ ਰਹੇ ਆ। ਇਹ ਜਿਹੜਾ ਧੂੰਆਂ ਤੁਸੀਂ ਵੇਖ ਰਹੇ ਹੋ ਹੈ ਨਾ, ਇਹਦੇ 'ਚ ਪਾਉਂਦੇ ਆ ਗੋਬਰੀ, ਲੱਕੜ, ਇਹ ਸਾਰੀਆਂ ਚੀਜ਼ਾਂ ਕਰਕੇ ਨਾ ਇਹ ਧੂਏ ਦੇ ਨਾਲ ਕਹਿੰਦੇ ਵਾਤਾਵਰਨ ਸ਼ੁੱਧ ਹੋ ਜਾਂਦਾ ਹੈ। ਤਾਂ ਵੀ ਕਰਕੇ ਆਹ ਸਾਰੀਆਂ ਚੀਜ਼ਾਂ ਇੱਥੇ ਪਾਈ ਜਾਂਦੀ ਆ। ਨਾਲ ਜਿਹੜੇ ਨਾਰੀਅਲ ਪਾਏ ਆ, ਉਹ ਖਾਣ ਨੂੰ ਬਹੁਤ ਸਵਾਦ ਲੱਗਦੇ ਆ ਜੀ, ਸੱਚੀ ਗੱਲ ਮੈਂ ਤੁਹਾਨੂੰ ਦੱਸਾਂ ਤਾਂ। ਬਾਕੀ ਹੁਣ ਅਸੀਂ ਚੱਲਦੇ ਆ ਇੱਥੇ। ਓਏ, ਇੱਧਰ ਆ। ਹੈਪੀ ਲੋਹੜੀ।
ਹੀ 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 ਹੀ।
ਆਈ ਯਾਰ।
ਭਾਈ ਨੇ ਪੂਰਾ ਪੈਂਟ ਪੂੰਟ ਚੜਾ ਕੇ ਤਿਆਰ ਬਰ ਤਿਆਰ ਸਾਡਾ ਭਾਈ। ਤੇ ਮੈਂ ਨਹੀਂ ਦਿਖ ਰਿਹਾ ਹੋਣਾ ਵਲੌਗ 'ਚ, ਮੈਂ ਹੁਣ ਦਿਖੂੰਗਾ ਜੀ, ਦਿਖ ਰਹਾ ਮੈਂ।
ਮੈਂ ਵਿਖਾਤਾ ਨਾ ਲਾਈ।
ਅਸੀਂ ਆ ਗਏ ਜੀ ਇੱਥੇ ਪਾਣੀ ਪੂਣੀ ਪਵਾਉਣ ਵਾਸਤੇ, ਪ੍ਰੋਸੈਸ ਕਰ ਰਿਹਾ ਸੀ ਮੈਂ। ਸ਼ੀਸ਼ਾ।
ਆਜਾ ਸਿਮ ਸਿਮ।
ਓਏ ਮੇਰੇ bro, what is happening to you? Why you are so angry, angry? ਇਹ ਵੀ ਗਰਮ ਹੋ ਰਿਹਾ ਹੁਣ, ਪਤਾ ਨਹੀਂ ਉਮਰ ਆ ਰਹੀ ਹੈ ਨਾ ਇਹਦੀ, ਹੁਣ ਇਹ ਬਣੂਗਾ 2 ਸਾਲ ਚ ਸਟੈਲੀਅਨ। ਤਾਂ ਹੁਣ ਇਹ ਵੀ ਦਿਖਾ ਰਿਹਾ ਆਪਣਾ ਜੋਸ਼ ਤੇਰਾ।
ਓਏ, ਉਸਤਾਦ ਨੂੰ ਛੇੜ ਰਿਹਾ ਤੂੰ। ਸਾਊ ਪੁੱਤ ਸਾਡਾ।
ਜੁਗਾਦ ਕਹਿੰਦਾ ਇਹਦੇ ਕੁੱਤੇ ਦੀ ਆਤਮਾ ਇਹਦੇ 'ਚ ਹੀ ਹੈ।
Same to same. Tarzan and Ustad is same.
ਕਿਉਂਕਿ ਇਹ ਕਹਿੰਦਾ ਇਹਦੇ ਕੁੱਤੇ ਵਾਂਗ ਇਹ ਵੀ ਬਲੈਕ ਬਲੈਕ ਹੈਗਾ, ਬੜੇ ਘੋੜਾ ਹੈ ਬੜਾ ਵਾ।
ਡੁਬੁਕ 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 ਪਾਣੀ ਪੀ।
अबे डालना चालू करना बॉल।
कर दिया ना, भरना।
और भर, और भर, और भर।
पीता ही नहीं उन्हें।
अरे भर रे भाई, उसका मुंह ही नहीं है ना।
जाता, पैसा नहीं आता।
आ देखो, मस्ती देखो, मस्ती देखो। ਕੱਟ ਲਾ ਤੂੰ, ਆ ਲੈ ਫੜ, ਉਂਗਲੀ ਲੈ ਲਾ ਸਾਰੀ। ਨਹੀਂ ਲੈ ਲਾ, ਕੋਈ ਨਹੀਂ। ਫੜ ਲਾ, ਫੜ ਲਾ, ਫੜ ਲਾ। बेवकूफ।
चल, हट जा।
अबे नीचे रख दे, रख दे नीचे। पकड़ा, पकड़ा। अबे तू नीचे रख के हटना, खड़ जा, खड़ जा।
मुंडी देखना, मार देंगे ना मुंडी।
अबे वहाँ नहीं रखते। हट, बैल। पीने, पीने का तो।
और इजी है ना पागल।
वो देख। पानी पी बोले ना, देखो मस्ती करूँ मत।
फिर अंदर से बोल रहा।
गिराने को देखता हूँ मैं। पी चुपचाप पानी। हाँ?
क्या कमेंट आ रही प्राइस जीता बोल के?
चल बस, बाय। चल अंदर, चल अंदर, चल अंदर। जा अंदर चल। उठा बकेट उठा। ਇਹ ਖਾ ਪੀ ਕੇ ਰਾਈਟ ਹੈਗਾ ਜੀ। ਆਹ ਵੇਖੋ, ਦੇਖੋ ਇਹਨੂੰ। ਫੜ ਲਾ, ਆ ਲੈ ਫੜ, ਆ ਲੈ ਫੜ, ਫੜ, ਆ ਵੇਖੋ, ਆ ਵੇਖੋ। ਫੜ ਲੈ। ਐਵੇਂ ਹੀ। ਇਹਨਾਂ ਨੂੰ ਆਪਾਂ ਕੱਢਦੇ ਨਹੀਂ ਪਏ ਨਾ, ਤਾਂ ਇਹਨਾਂ 'ਚ ਮਸਤੀ ਭਰੀ ਆ। ਇਹਨੂੰ ਵੀ ਆਪਾਂ ਬਹੁਤ ਟਾਈਮ ਤੋਂ ਨਹੀਂ ਕੱਢ ਰਹੇ ਆ, ਤਾਂ ਹੁਣ ਇਹ ਵੀ ਹੋ ਰਿਹਾ ਗਰਮ। ਇਹਨਾਂ ਨੂੰ ਚਲਾਉਣ ਤੋਂ ਬਾਅਦ ਨਾ ਫਿਰ ਹੋ ਜਾਂਦੇ ਠੰਡੇ, ਫਿਰ ਸਾਊ ਪੁੱਤਰ ਬਣ ਕੇ ਬੈਠੂਗਾ। ਆਹ ਵੇਖੋ, खेल पानी में, खेल, खेल पानी में, नीचे खेल।
डॉज।
ਟਾਪ ਨਾ ਹਾਂ, ਟਾ ਨਾ ਟਨ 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 ਟਨ। ਆ ਵੇਖੋ, ਉਹ ਲੱਗ ਤਿੰਨ ਡਿੱਗ ਚਿਕ ਚਿਕ ਡਿੱਗ ਡਿੱਗ।
ਅੱਜ ਹੈ ਲੋਹੜੀ, ਲੋਹੜੀ। वो कौन सा गाना था रे?
कौन सा गाना?
वो लोहड़ी का।
लोहड़ी का गाना?
ਗਿੱਧੇ ਗਿੱਧੇ ਓਏ।
हैं? हाँ।
ਸੁੰਦਰੀ ਮੁੰਦਰੀ।
सुंदरी मुंदरी पता नहीं।
ਹਵਾਸੀ ਮਾਰਦਾ ਪਿਆ। ਤੇਰਾ ਕੌਣ ਵਿਚਾਰਾ ਵੇ।
सुंदर मुंदरी है। ओए। चल यार, कुछ खिला दे भी, ये भी, ये भी, ये भी, ये। पाव भाजी खाएंगे, चल।
ਵੈਸੇ ਆ ਗਿਆ ਜੀ, ਸਾਨੂੰ ਲੱਗੀ ਸੀ ਭੁੱਖ, ਅਸੀਂ ਆ ਗਏ ਲੰਗਰ ਸਾਹਿਬ ਲੰਗਰ ਛਕਣ ਵਾਸਤੇ। ਲੰਗਰ ਛਕ ਕੇ ਅਸੀਂ ਜਾਵਾਂਗੇ ਘਰ ਨੂੰ। ਕਿਆ?
अच्छा बाबा जी, अभी अभी उनके उठते रहे।
ਛਕ ਲਿਆ ਜੀ ਲੰਗਰ। ਅਸੀਂ ਵੀਡੀਓ ਵੀਡੀਓ ਨਹੀਂ ਬਣਾਉਂਦੇ ਲੰਗਰ ਛਕਣ ਵੇਲੇ, ਤਾਂ ਕਰਕੇ ਅਸੀਂ ਨਹੀਂ ਬਣਾਈ। ਬਾਕੀ ਲੰਗਰ ਸਵਾਦ ਸੀ। ਅਸੀਂ ਸੋਚ ਰਹੇ ਸੀ ਕਿ ਘਰੇ ਜਾ ਕੇ ਪਨੀਰ ਬਣਾਵਾਂਗੇ, ਇੱਥੇ ਮਹਾਰਾਜ ਨੇ ਸਾਨੂੰ ਪਨੀਰ ਛਕਾਤਾ। ਇਹ ਹੁੰਦੀ ਆ ਦੇਖੋ ਪਾਵਰ ਨਾਮ ਜਪਣ ਦੀ, ਜੋ ਤੁਸੀਂ ਕਹੋਗੇ। ਹਾਂ, ਕੋਈ ਨਹੀਂ ਹੈ, ਹਰ ਚੀਜ਼ ਦਾ ਸਬੂਤ ਥੋੜ੍ਹੀ ਦੇਣੇ का रहਤਾ। ਉਹ ਇੱਕ ਮਿੰਟ, ਉਹ ਚੀਜ਼ ਹੈਗੀ ਆ ਕਿ ਜੇ ਤੁਸੀਂ ਨਾਮ ਹੁਣ ਬਾਰ-ਬਾਰ ਨਹੀਂ ਕਹਿਣਾ, ਨਾਮ ਜਪੋ ਤਾਂ ਤੁਸੀਂ ਫਿਰ ਚਮਤਕਾਰਾਂ ਵੇਖਿਓ। ਹਾਂ।
ਸਤ ਵਚਨ।
हमारे साथ तो बहुत बार आए भाई।
बहुत बार।
ਅਸੀਂ ਕਹਿੰਦੇ ਆ ਉਹ ਖਾਵਾਂਗੇ, ਇਹ ਖਾਵਾਂਗੇ, ਉਹ ਸਾਨੂੰ ਲੰਗਰ 'ਚ ਮਿਲ ਜਾਂਦਾ।
होते रहते, होते रहते।
ਕਈ ਵਾਰ ਤਾਂ ਸਾਨੂੰ ਪੀਜ਼ੇ ਮਿਲੇ ਆ। ਬਾਬਾ ਜੀ ਨੇ ਸੋਲਾਰ ਪੈਨਲ ਲਾਏ ਆ, ਆਪਾਂ ਸੂਰਜ ਦੇਵਤਾ ਨੂੰ ਯੂਜ਼ ਕਰਕੇ ਐਨਰਜੀ ਲਵਾਂਗੇ। ਬਾਕੀ ਅਸੀਂ ਚੱਲਦੇ ਆ ਜੀ ਹੁਣ, ਤੇ ਅੱਗੇ ਜਾ ਕੇ ਕਰਦੇ ਆਪਣਾ ਵਲੌਗ ਖਤਮ। ਇੱਥੇ ਬਣਾਈ ਆ ਬਾਬਾ ਜੀ ਨੇ ਇੱਕ ਘੈਂਟ ਜਿਹੀ ਬਿਲਡਿੰਗ। ਤੇ ਇਹ ਬਿਲਡਿੰਗ ਦੇ ਵਿੱਚੋਂ ਨਾ ਸਭ ਤੋਂ ਉੱਪਰ ਦੇ ਫਲੋਰ ਤੋਂ ਨਾ ਮੇਰੇ ਭਰਾ ਨੇ, ਤਰਨਵੀਰ ਨੇ ਇੱਕ ਫੋਟੋ ਲਈ ਆ, ਮੈਂ ਸਕਰੀਨ ਤੇ ਪਾ ਦੇਣੀ ਆ। ਬਹੁਤ ਹੀ ਜ਼ਿਆਦਾ ਸੋਹਣੀ ਫੋਟੋ ਆ, ਤੁਸੀਂ ਦੇਖਿਓ। ਤੇ ਅਸੀਂ ਬਸ ਪਹੁੰਚਣ ਲੱਗੇ ਆ ਜੀ, ਉੱਥੇ ਜਾ ਕੇ ਕਰਦੇ ਆਪਣਾ ਵਲੌਗ ਖਤਮ। ਜੀ ਅਸੀਂ ਆ ਗਏ ਇੱਥੇ ਤੇ ਏਦਾਂ ਹੀ ਸਾਨੂੰ ਸਪੋਰਟ ਕਰਿਓ। ਵਲੌਗ ਕਿੱਦਾਂ ਲੱਗ ਰਿਹਾ ਕਮੈਂਟ ਕਰਿਓ ਜ਼ਰੂਰ। ਤੇ ਬਸ ਜੀ, ਆਹੀ ਸੀ ਆਪਣਾ ਅੱਜ ਦਾ ਵਲੌਗ।
फतेह बुला देना, ऐसा कहाँ गया साथ में, ऐसा नहीं।
ਤੂੰ ਆ ਇਧਰ।
ये गाड़ी कौन पकड़ेगा?
ਰੁਕ ਜਾ ਫਿਰ। ਤਾਂ ਅਸੀਂ ਕਰਦੇ ਹਾਂ ਜੀ ਆਪਣਾ ਵਲੌਗ ਖਤਮ। ਸਾਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਵਧੀਆ ਲੱਗ ਰਿਹਾ ਤਾਂ ਕਰੋ, ਨਹੀਂ ਤਾਂ ਨਹੀਂ ਕਰੋ, ਕੋਈ ਗੱਲ ਨਹੀਂ ਜੀ। ਅਸੀਂ ਆਪਣੇ ਇੰਜੋਇਮੈਂਟ ਦੇ ਲਈ ਬਣਾ ਰਹੇ ਹਾਂ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਬਸ ਆਹ ਸੋਚ ਕੇ ਬਣਾ ਰਹੇ ਹਾਂ ਕਿ ਇਨ ਫਿਊਚਰ ਜੇ ਅਸੀਂ ਬਜ਼ੁਰਗ ਹੋ ਜਾਣਗੇ ਤਾਂ ਸਾਡੇ ਪੋਤੇ ਪੋਤੀਆਂ ਬਹਿ ਕੇ ਦੇਖਣਗੇ।
10 साल भी बहुत है।
ਹਾਂ, ਤਾਂ ਸਾਨੂੰ ਅਸੀਂ ਆਪਣੇ ਪੁਰਾਣੇ ਚੀਜ਼ਾਂ ਨੂੰ ਦੇਖ ਕੇ, ਕਿਉਂਕਿ ਨਾ ਸਾਡਾ ਨਾ ਸਟੋਰੇਜ ਦਾ ਬਥੇਰਾ ਪੰਗਾ ਆ, ਤਾਂ ਇਹ ਚੀਜ਼ ਨਾ ਸਾਨੂੰ ਸਦੀਵੀ ਕਾਲ ਦੇ ਲਈ ਸਾਡੇ ਕੋਲ ਹੈਗੀ ਆ। ਅਸੀਂ ਜਦ ਮਰਜ਼ੀ ਦੇਖ ਸਕਦੇ ਆ ਅਸੀਂ ਕੀ ਕੁਝ ਕੀਤਾ। ਤੇ ਨਾਲ ਹੀ ਨਾ ਚੇਂਜ ਬਹੁਤ ਹੋ ਰਿਹਾ। ਹੁਣ ਸਾਡੇ ਬਚਪਨ 'ਚ ਹਜ਼ੂਰ ਸਾਹਿਬ ਵੱਖਰਾ ਸੀਗਾ ਨਾ, ਸਾਰੀ ਬਿਲਡਿੰਗਸ ਐਂਡ ਆਲ, ਹੁਣ ਸਾਰਾ ਚੇਂਜ ਹੋ ਰਿਹਾ। ਤਾਂ ਉਹ ਨਾ ਬਹੁਤ ਜ਼ਿਆਦਾ ਚੇਂਜ ਹੋ ਜਾਣਾ, ਉਹ ਦੇਖਣ 'ਚ ਵੱਖਰਾ ਹੋ ਜਾਣਾ। ਬਾਕੀ ਏਦਾਂ ਹੀ ਸਪੋਰਟ ਕਰਿਓ, ਲਾਈਕ, ਕਮੈਂਟ, ਸ਼ੇਅਰ। ਮਿਲਦਾ ਤੁਹਾਨੂੰ ਅਗਲੇ ਵੀਡੀਓ 'ਚ। और आ कह रहा है साथ में फतेह बुलाने का कहते इसको। ਹਾਂ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।